ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇੱਕ ਮੁਸਲਮਾਨ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਦੁਨੀਆ ਦੇ ਵਿੱਚ ਜਿਹੜਾ ਮਾਣ ਤੇ ਸਤਿਕਾਰ ਦਿੱਤਾ ਹੈ ਨਾ, ਉਹਨੂੰ ਸੁਣ ਕੇ Sikh ਵੀ ਹੈਰਾਨ ਰਹਿ ਜਾਣਗੇ ਤੇ ਮਾਣ ਤੇ ਫਖਰ ਮਹਿਸੂਸ ਕਰਨਗੇ। ਕਿ ਸਾਰੀ ਤਫਸੀਲ ਜਿਹੜੀ ਹੈ ਉਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੀ ਹੈ ਉਸ ਤੇ ਵਿਚਾਰ।
ਦੁਨੀਆ ਦੇ ਸਮੂਹ ਦੇਸ਼ਾਂ ਦੀ ਸਾਂਝੀ ਸੰਸਥਾ ਸੰਯੁਕਤ ਰਾਸ਼ਟਰ, ਜਿਸ ਦਾ ਮੁੱਖ ਮਕਸਦ ਹੈ ਅੰਤਰਰਾਸ਼ਟਰੀ ਅਮਨ ਬਣਿਆ ਰਹੇ, ਤਾਂ ਜੋ ਵਿਸ਼ਵ ਰਾਜਨੀਤਿਕ, ਸਮਾਜਿਕ ਤੇ ਆਰਥਿਕ ਪ੍ਰਗਤੀ ਲਈ ਸਹਿਯੋਗ ਮਿਲ ਸਕੇ। ਭਾਰਤ ਸਣੇ 193 ਮੁਲਕ ਇਸ ਵਿੱਚ ਮੈਂਬਰ ਹਨ। ਸਿੱਧੇ ਸ਼ਬਦਾਂ ਵਿੱਚ ਇਹ ਸਿਰਫ ਦੇਸ਼ਾਂ ਦੀ ਸੰਸਥਾ ਹੈ, ਨਾ ਕਿ ਕੌਮਾਂ ਜਾਂ ਧਰਮਾਂ ਦੀ ਸੰਸਥਾ। ਸੋ ਇਸ ਕਰਕੇ Sikh ਕੌਮ ਕੋਲ ਕਿਉਂਕਿ ਕੋਈ ਦੇਸ਼ ਨਹੀਂ ਹੈ, ਇਸ ਕਰਕੇ ਸਿੱਖਾਂ ਦੀ ਇਸ ਵਿੱਚ ਨੁਮਾਇੰਦਗੀ ਨਹੀਂ ਹੈ। ਪਰ ਮਾਨਵਤਾ ਦੇ ਸਾਂਝੇ ਰਹਿਬਰ ਦੇ ਰੂਪ ਵਿੱਚ ਜਾਣੇ ਜਾਂਦੇ ਸਾਹਿਬ ਸ੍ਰੀ Guru granth sahib ji ਦੇ ਤਿੰਨ ਸ਼ਬਦ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰ ਚਾਰਟਰ ਵਿੱਚ ਦਰਜ ਕਰਵਾਏ ਗਏ ਹਨ ਅਤੇ ਉਹ ਵੀ ਪਾਕਿਸਤਾਨੀ ਮੂਲ ਦੇ ਇੱਕ ਮੁਸਲਮਾਨ ਵੀਰ ਵੱਲੋਂ। ਡਾਕਟਰ ਇਕਤਦਾਰ ਚੀਮਾ ਵੱਲੋਂ Guru granth sahib ji ਦੇ ਤਿੰਨ ਸ਼ਬਦਾਂ ਨੂੰ ਯੂਐਨ ਚਾਰਟਰ ਵਿੱਚ ਦਰਜ ਕਰਵਾ ਕੇ ਉਹ ਕਾਰਜ ਕਰ ਦਿੱਤਾ ਗਿਆ ਹੈ, ਜੋ ਕਿ ਵੱਡੇ ਵੱਡੇ Sikh ਪ੍ਰਚਾਰਕਾਂ ਜਾਂ ਸਿੱਖਾਂ ਦੇ ਵੱਡੇ ਲੀਡਰਾਂ ਵੱਲੋਂ ਵੀ ਨਹੀਂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਇਕਤਦਾਰ ਚੀਮਾ। ਮੈਨੂੰ ਬਹੁਤ ਸਾਰੇ ਮਿੱਤਰਾਂ ਨੇ ਫੇਸਬੁੱਕ ਤੇ ਤੇ WhatsApp ਤੇ ਪੁੱਛਿਆ ਕਿ ਜਿਹੜੀਆਂ ਯੂਨਾਈਟਿਡ ਨੇਸ਼ਨਸ ਦੇ ਫੇਥ ਫਾਰ ਰਾਈਟਸ ਡੈਕਲੇਰੇਸ਼ਨ ਦੇ ਵਿੱਚ Guru granth sahib ji ਦੀਆਂ ਤਿੰਨ ਤੁਕਾਂ ਦਾ ਮੈਂ ਜ਼ਿਕਰ ਕੀਤਾ, ਉਹ ਕਿਹੜੀਆਂ ਤਿੰਨ ਤੁਕਾਂ ਹਨ। ਵੈਸੇ ਤੇ ਇਹ ਆ ਕਿ ਅਗਰ ਤੁਸੀਂ ਗੂਗਲ ਕਰੋ United Nations Faith for Rights Declaration ਤੇ ਤੁਹਾਨੂੰ ਪੂਰਾ ਉਹ ਦਸਤਾਵੇਜ਼ ਮਿਲ ਜਾਏਗਾ ਤੇ ਉਹਦੇ 'ਚ ਆਪ ਜੀ ਦੇ ਦਾਸ ਦੀ ਉਹਨਾਂ ਨੇ ਫੋਟੋ ਵੀ ਲਾਈ ਹੈ ਨਾਲ ਯੂਨਾਈਟਿਡ ਨੇਸ਼ਨਸ ਨੇ, ਉਹਦੇ 'ਚ ਉਹ ਤਿੰਨੇ ਤੁਕਾਂ ਮਿਲ ਜਾਣਗੀਆਂ। ਪਰ ਬਹੁਤ ਸਾਰੇ ਦੋਸਤਾਂ ਨੇ ਰਾਬਤਾ ਕੀਤਾ ਕਿ ਮੈਂ ਇੱਕ ਛੋਟੀ ਜੀ ਸ਼ਾਰਟ ਵੀਡੀਓ ਇਹਦੇ ਬਾਰੇ ਰਿਲੀਜ਼ ਕਰਾਂ ਕਿ ਜੇ ਥੋੜ੍ਹਾ ਜਿਹਾ, ਵੈਸੇ ਤਾਂ ਇਹ ਆ ਕਿ ਬਹੁਤ ਸਾਰੇ ਇੱਥੇ ਪਹਿਲਾਂ ਸ਼ੋਅ ਹੋਏ ਆ, ਮੁਖ਼ਤਲਿਫ ਲੋਕਾਂ ਨੇ ਉਹਦਾ ਜ਼ਿਕਰ ਵੀ ਕੀਤਾ ਉਹਨਾਂ ਤਿੰਨ ਤੁਕਾਂ ਦਾ, ਪਰ ਲੋਕਾਂ ਨੇ ਕਿਹਾ ਕਿ ਤੁਸੀਂ ਖੁਦ ਇਹਦੇ ਬਾਰੇ ਕੋਈ ਥੋੜ੍ਹਾ ਜਿਹਾ ਦੱਸੋ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯੂਨਾਈਟਿਡ ਨੇਸ਼ਨਸ ਨੇ ਇੱਕ ਨਵਾਂ ਚਾਰਟਰ ਫੇਥ ਫਾਰ ਰਾਈਟਸ ਦੇ ਨਾਂ ਨਾਲ ਬਣਾਇਆ, ਜਿਹਦਾ ਮਕਸਦ ਇਹ ਸੀ ਕਿ ਮਨੁੱਖੀ ਅਧਿਕਾਰਾਂ ਦੀ ਕਿਸ ਤਰ੍ਹਾਂ ਰਾਖੀ ਧਾਰਮਿਕ ਆਗੂ ਤੇ ਧਰਮ ਕਰ ਸਕਦੇ ਨੇ। ਸੋ ਉਹਦੀ ਜਿਹੜੀ ਡਰਾਫਟ ਕਮੇਟੀ ਸੀ, ਉਹਨੂੰ ਮੈਂ ਚੇਅਰ ਕਰਦਾ ਸੀ। ਸੋ ਜਦੋਂ ਡਰਾਫਟ ਸਾਡੇ ਸਾਹਮਣੇ ਆਇਆ ਤੇ ਉਹਦੇ ਵਿੱਚ ਕਿਉਂਕਿ ਯੂਨਾਈਟਿਡ ਨੇਸ਼ਨਸ ਜਿਹੜੀ ਆ ਉਹ ਲੋਕਾਂ ਦੀ ਆਗੂ ਨਹੀਂ ਹੈਗੀ, ਉਹ ਮੁਲਕਾਂ ਦੀ ਆਗੂ ਹੈ। ਸੋ ਜਿਹੜੇ ਦੇਸ਼ਾਂ ਦਾ ਤੇ ਰਾਜ ਹੈ ਉਹਨਾਂ ਨੇ ਆਪਣੇ ਆਪਣੇ ਧਰਮ ਦੀਆਂ ਕੋਟਸ ਉਹ 'ਚ ਪਵਾਈਆਂ। ਕੁਰਾਨ ਦੀਆਂ ਕੋਟਸ ਮੌਜੂਦ ਸੀ, ਤੋਰਾਤ ਦੀਆਂ, ਤੋਰਾ ਦੀਆਂ ਕੋਟਸ ਮੌਜੂਦ ਸੀ, ਬਾਈਬਲ ਦੀਆਂ ਸਨ। ਸੋ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨਹੀਂ ਸਨ। ਸੋ ਮੈਂ ਕਿਹਾ ਵੀ ਸਿੱਖੀ ਬੇਸ਼ੱਕ ਇਸ ਵੇਲੇ ਯੂਨਾਈਟਿਡ ਨੇਸ਼ਨ ਦੀ ਕੋਈ ਵੀ ਮੈਂਬਰ ਸਟੇਟ ਸਿੱਖਾਂ ਦੀ ਨਹੀਂ, ਪਰ ਸਿੱਖੀ ਦੁਨੀਆ ਦਾ ਪੰਜਵਾਂ ਵੱਡਾ ਧਰਮ ਹੈ ਔਰ ਗੁਰੂ ਗ੍ਰੰਥ ਸਾਹਿਬ ਜਗਤ ਗੁਰੂ ਨੇ, ਇਸ ਵਾਸਤੇ ਹਰ ਸੂਰਤ ਗੁਰੂ ਗ੍ਰੰਥ ਸਾਹਿਬ ਨੂੰ ਇਸ ਚਾਰਟਰ 'ਚ ਦਰਜ ਹੋਣਾ ਚਾਹੀਦਾ। ਸੋ ਮੈਂ ਚਾਰ ਤੁਕਾਂ ਯੂਨਾਈਟਿਡ ਨੇਸ਼ਨਸ ਨੂੰ ਸੁਜੈਸਟ ਕੀਤੀਆਂ ਸੀ, ਪਰ ਉਹਨਾਂ ਨੇ ਤਿੰਨ ਤੁਕਾਂ ਜਿਹੜੀਆਂ ਨੇ ਉਹ ਯੂਨਾਈਟਿਡ ਨੇਸ਼ਨਸ ਦੇ ਫੇਥ ਫਾਰ ਰਾਈਟ ਡੈਕਲੇਰੇਸ਼ਨ ਦਰਜ ਕੀਤੀਆਂ ਨੇ। ਤੇ ਉਹ ਤਿੰਨ ਤੁਕਾਂ ਜਿਹੜੀਆਂ ਨੇ, ਇੱਕ ਤੇ ਹੈ ਹੁਣ ਹੁਕਮ ਹੁਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰਝਾਨ ਦਾ, ਸਭ ਸੁਖਾਲੀ ਉਠਿਆ ਇਹੋ ਹੁਆ ਹਲੀਮੀ ਰਾਜ ਜੀਓ। ਇਹ ਗੁਰੂ ਗ੍ਰੰਥ ਸਾਹਿਬ ਦਾ ਪੰਨਾ 74, ਜਿਹਦੇ ਵਿੱਚ ਹਲੀਮੀ ਰਾਜ ਦੀ ਗੱਲ ਕੀਤੀ ਗਈ ਹੈ। ਜਦੋਂ ਅਸੀਂ Sikh ਰਾਜ ਦੀ ਗੱਲ ਕਰਨੇ ਹਾਂ ਤੇ ਇਸੇ ਹਲੀਮੀ ਰਾਜ ਤੋਂ ਹੀ ਸਾਡੇ Sikh ਰਾਜ ਦੀ ਗੱਲ ਚੱਲਦੀ ਹੈ। ਫਿਰ ਜਦੋਂ ਯੂਨਾਈਟਿਡ ਨੇਸ਼ਨਸ ਦੇ ਵਿੱਚ ਤੀਵੀਆਂ ਦੇ ਹੱਕ ਦੀ ਗੱਲ ਸੀ, ਫੇਥ ਫਾਰ ਰਾਈਟ ਡੈਕਲੇਰੇਸ਼ਨ ਦੀ, ਤੇ ਉਹਦੇ ਵਿੱਚ ਮੈਂ ਜਿਹੜੀ ਗੁਰੂ ਗ੍ਰੰਥ ਸਾਹਿਬ ਪੰਨਾ 473 ਹੈ, ਭੰਡ ਜੰਮੀਏ ਭੰਡ ਨਿੰਮੀਏ, ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੁਆ ਭੰਡ ਪਾਲੀਏ, ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਇੰਨੀ ਕੰਪਰੀਹੈਂਸਿਵਲੀ ਜਿਹੜਾ ਵੂਮਨ ਰਾਈਟਸ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਉਹ ਵੀ ਅਸਾਂ ਫੇਥ ਫਾਰ ਰਾਈਟ ਡੈਕਲੇਰੇਸ਼ਨ 'ਚ ਦਰਜ ਕਰਾਈ। ਤੀਸਰੀ ਜਿਹੜੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫੇਥ ਫਾਰ ਰਾਈਟ ਡੈਕਲੇਰੇਸ਼ਨ ਦਰਜ ਹੈ, ਉਹ ਹੈ ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ, ਬ੍ਰਹਮ ਗਿਆਨੀ ਕੇ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੇ ਤੁਲ ਪਵਾਨ। ਸੋ ਇਹ ਗੁਰੂ ਗ੍ਰੰਥ ਸਾਹਿਬ ਦੀਆਂ ਤਿੰਨ ਤੁਕਾਂ ਜਿਹੜੀਆਂ ਨੇ ਉਹ ਯੂਨਾਈਟਿਡ ਨੇਸ਼ਨਸ ਦੇ ਫੇਥ ਫਾਰ ਰਾਈਟ ਡੈਕਲੇਰੇਸ਼ਨ ਦਰਜ ਨੇ। ਅਸਾਂ ਇਹ ਵੀ ਕੋਸ਼ਿਸ਼ ਕੀਤੀ ਕਿ ਯੂਨਾਈਟਿਡ ਨੇਸ਼ਨਸ ਇਹਦਾ, ਕਿਉਂਕਿ ਪੂਰਾ ਜਿਹੜਾ ਡਾਕੂਮੈਂਟ ਹੈ ਉਹ ਫ੍ਰੈਂਚ ਦੇ ਵਿੱਚ ਵੀ ਹੈ, ਅਰਬੀ 'ਚ ਵੀ ਹੈ। ਸੋ ਗੁਰੂ ਗ੍ਰੰਥ ਸਾਹਿਬ ਹੁਣ ਯੂਨਾਈਟਿਡ ਨੇਸ਼ਨਸ ਦੇ ਜਿੰਨੇ 193 ਮੈਂਬਰ ਸਟੇਟਸ ਨੇ, ਉਹਨਾਂ ਸਾਰੀਆਂ ਦੇ ਵਿੱਚ ਫ੍ਰੈਂਚ ਅਰਬੀ ਟਰਾਂਸਲੇਸ਼ਨ ਦੇ ਨਾਲ ਇਹ ਤਿੰਨੇ ਤੁਕਾਂ ਜਿਹੜੀਆਂ ਹੈ ਮਹਾਰਾਜ ਦੀ ਆਪਣੀ ਕਿਰਪਾ ਤੇ ਬਖਸ਼ਿਸ਼ ਸਦਕਾ ਪਹੁੰਚੀਆਂ ਨੇ। ਸੋ ਮੈਨੂੰ ਬਹੁਤ ਸਾਰੇ ਦੋਸਤਾਂ ਨੇ ਕਿਹਾ ਕਿ ਇਹਨਾਂ ਤਿੰਨਾਂ ਤੁਕਾਂ ਦੇ ਬਾਰੇ ਦੱਸਿਆ ਜਾਏ, ਇਸ ਵਾਸਤੇ ਮੈਂ ਇਹ ਛੋਟਾ ਜਿਹਾ ਇੱਕ ਸੁਨੇਹਾ ਪਹੁੰਚਾ ਰਿਹਾ ਵਾਂ। ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸੁਨੇਹੇ ਨੂੰ ਆਪੀ ਵੀ ਸਮਝੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਇੱਕ ਗਲੋਬਲ ਯੂਨੀਵਰਸਲ ਮੈਸੇਜ ਹੈ, ਇਹਨੂੰ ਦੁਨੀਆ ਤੱਕ ਲੈ ਕੇ ਦੇਸ਼ਾਂ ਦੇਸ਼ਾਂ ਤੱਕ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ।
ਵੀਰੋ, ਤੁਸੀਂ ਇਕਤਦਾਰ ਚੀਮਾ ਸਾਹਿਬ ਦਾ ਮੈਸੇਜ ਸੁਣਿਆ, ਬਹੁਤ ਹੀ ਵਧੀਆ ਮੈਸੇਜ ਉਹਨਾਂ ਨੇ ਦਿੱਤਾ, ਚੰਗੀਆਂ ਗੱਲਾਂ ਦਾ ਪ੍ਰਚਾਰ ਕੀਤਾ। ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਨਾਨਕ ਦਾ ਪ੍ਰਚਾਰ ਕੀਤਾ, ਜਿੱਥੇ ਕਿ ਉਹ ਸਿੱਖਾਂ ਦੀ ਨੁਮਾਇੰਦਗੀ ਕਰਨ ਦੇ ਸੀ, ਜਿੱਥੇ ਦੁਨੀਆ ਦੇ ਜਿਹੜੇ ਹੈ ਉਹ 193 ਮੁਲਕ ਇਕੱਠੇ ਸੀਗੇ। ਸਿੱਖਾਂ ਦਾ ਚੂੰਕਿ ਆਪਣਾ ਕੋਈ ਮੁਲਕ ਨਹੀਂ ਹੈ, ਇਸ ਲਈ ਉਹਨਾਂ ਦੇ ਨੁਮਾਇੰਦੇ ਦੇ ਤੌਰ ਤੇ ਉਹ ਪੇਸ਼ ਹੋਏ ਔਰ ਉੱਥੇ ਜਾ ਕੇ ਉਹਨਾਂ ਨੇ ਗੁਰੂ ਨਾਨਕ ਜੀ ਦੇ ਵਿਚਾਰ ਜਿਹੜੇ ਆ ਉਹ ਪੇਸ਼ ਕੀਤੇ, ਗੁਰੂ ਗ੍ਰੰਥ ਸਾਹਿਬ ਦੇ ਵਿਚਾਰ ਰੱਖੇ ਲੋਕਾਂ ਦੇ ਅੱਗੇ।
ਇਹ ਬਹੁਤ ਵੱਡੀ ਗੱਲ ਹੈਗੀ ਹੈ, ਬਹੁਤ ਮਾਣ ਸਤਿਕਾਰ ਵਾਲੀ ਗੱਲ ਹੈਗੀ ਹੈ, ਬੜੀ ਫਖਰੀਆ ਚੀਜ਼ ਹੈਗੀ ਹੈ ਕਿ ਇੱਕ ਮੁਸਲਮਾਨ ਹੋ ਕੇ ਉਹਨੇ ਇਹ ਚੀਜ਼ਾਂ ਜ਼ਰੂਰੀ ਸਮਝੀਆਂ ਕਿ ਇਹਦੇ ਵਿੱਚ ਇਨਸਾਨੀਅਤ ਦਾ ਭਲਾ ਹੈ, ਇਹਦੇ ਵਿੱਚ ਜਿਹੜੇ ਵੈ ਉਹ Sikh ਕਮਿਊਨਿਟੀ ਦਾ ਭਲਾ ਹੈਗਾ ਵੈ, ਤੇ ਉਹਨੇ ਉਸ ਭਲੇ ਦੇ ਪੇਸ਼ੇ ਨਜ਼ਰ ਉਹਨੇ ਉਹ ਚੀਜ਼ਾਂ ਜਿਹੜੀਆਂ ਵੈ ਉਹ ਦੁਨੀਆ ਦੇ ਅੱਗੇ ਰੱਖੀਆਂ। ਲੇਕਿਨ ਬਹੁਤ ਸਾਰੇ ਲੋਕ ਐਸੇ ਵੀ ਹੈ ਜਿਹੜੇ ਕਿ ਇਸ ਚੀਜ਼ ਨੂੰ ਪੋਜ਼ੀਟਿਵ ਨਜ਼ਰ ਨਾਲ ਦੇਖਦੇ ਆ, ਉਹ ਐਪਰੀਸ਼ੀਏਟ ਕਰਦੇ ਹੈਗੇ ਆ ਔਰ ਐਸੇ ਮੈਸੇਜ ਕਰਦੇ ਆ ਜਿਹੜੇ ਸੁਣ ਕੇ ਬੜਾ ਵਧੀਆ ਲੱਗਦਾ ਹੈਗਾ ਵੈ। ਸਾਨੂੰ ਆਪਣੀਆਂ ਕਾਵਿਸ਼ਾਂ ਦੇ ਉੱਤੇ ਖੁਸ਼ੀ ਹੁੰਦੀ ਹੈ ਕਿ ਅਗਰ ਅਸੀਂ ਕੋਈ ਚੰਗੀ ਗੱਲ ਫੈਲਾ ਰਹੇ ਹਾਂ ਤੇ ਅੱਗੇ ਸੁਣਨੇ ਵਾਲੇ ਵੀ ਜਿਹੜੇ ਉਸ ਤਰ੍ਹਾਂ ਦੇ ਆ ਜਿਹੜੇ ਕਿ ਉਸ ਨੂੰ ਖੁਸ਼ ਦਿਲੀ ਨਾਲ ਕਬੂਲ ਕਰਦੇ ਹੈਗੇ ਆ, ਉਸ ਨੂੰ ਉਹ ਚੰਗਾ ਸਮਝਦੇ ਹੈਗੇ ਆ ਔਰ ਉਸ ਨੂੰ ਐਪਰੀਸ਼ੀਏਟ ਕਰਨਾ ਵੀ ਜ਼ਰੂਰੀ ਸਮਝਦੇ ਹੈਗੇ ਆ। ਜਦ ਕਿ ਉੱਥੇ ਹੀ ਇਹੋ ਜਿਹੇ ਲੋਕ ਵੀ ਮੌਜੂਦ ਹੁੰਦੇ ਆ ਔਰ ਉਹ ਉਸੇ ਧਰਮ ਨਾਲ ਤਾਲੁਕ ਰੱਖਣੇ ਵਾਲੇ ਹੁੰਦੇ ਆ ਜਿਹੜੇ ਕਿ ਨੈਗੇਟਿਵ ਗੱਲ ਕਰਦੇ ਆ ਔਰ ਇਹ ਕਹਿੰਦੇ ਆ ਕਿ ਤੁਸੀਂ ਤੇ ਸਿੱਖੀ ਨੂੰ ਪ੍ਰਮੋਟ ਕਰਨ ਦੇ ਇਹ ਪੈਸਿਆਂ ਦੀ ਖਾਤਰ ਤੁਸੀਂ Sikh ਬਣ ਜਾਓ, ਤੁਸੀਂ ਆਪਣਾ ਮਜ਼ਹਬ ਕਿਉਂ ਨਹੀਂ ਪ੍ਰਮੋਟ ਕਰਦੇ, ਤੁਹਾਨੂੰ ਉਹਦੇ 'ਚੋਂ ਕੋਈ ਚੰਗੀਆਂ ਗੱਲਾਂ ਨਹੀਂ ਲੱਭਦੀਆਂ। ਇਸ ਤੋਂ ਵੀਰੋ ਇਹੋ ਜਿਹੇ ਜਿਹੜੇ ਲੋਕ ਹਨ ਉਹਨਾਂ ਦਾ ਕਮੈਂਟ ਪੜ੍ਹ ਕੇ ਬੜਾ ਦੁੱਖ ਹੁੰਦਾ ਹੈ ਕਿ ਉਹ ਅਸਲ ਦੇ ਵਿੱਚ ਚੀਜ਼ ਨਹੀਂ ਦੇਖਣ ਦਾ ਇਹ ਹੈ ਕਿ ਅਸੀਂ ਜਿਹੜਾ ਪ੍ਰਮੋਟ ਕਰਨ ਨੇ ਕਿਸ ਚੀਜ਼ ਨੂੰ ਪ੍ਰਮੋਟ ਕਰਨ ਨਹੀਂ ਹੈਗੇ। ਅਸੀਂ ਪੋਜ਼ਿਟਿਵਿਟੀ ਨੂੰ ਪ੍ਰਮੋਟ ਕਰਨ ਨਹੀਂ ਹੈਗੇ, ਜਿਹੜੀਆਂ ਚੰਗੀਆਂ ਗੱਲਾਂ ਅਸੀਂ ਉਹਨਾਂ ਨੂੰ ਪ੍ਰਮੋਟ ਕਰਨ ਹੈਗੇ। ਹਾਂ, ਅਗਰ ਅਸੀਂ ਕੋਈ ਨੈਗੇਟਿਵ ਗੱਲਾਂ ਜਿਹੜੀਆਂ ਸਿੱਖੀ ਦੀਆਂ ਨਾ ਉਹ ਕੱਢ ਕੇ ਬਿਆਨ ਕਰੀਏ ਤੇ ਫਿਰ ਇਸ ਤਰ੍ਹਾਂ ਦਾ ਮੈਸੇਜ ਕਰਨਾ ਬਣਦਾ ਹੈ, ਕਮੈਂਟ ਕਰਨਾ ਬਣਦਾ ਹੈ ਕਿ ਤੁਸੀਂ ਦੁਨੀਆ ਨੂੰ ਕੀ ਇਮੇਜ ਦਿਖਾ ਰਹੇ ਹੈ, ਤੁਸੀਂ ਗਲਤ ਕਰਨ ਦੇ, ਇਹ ਸ਼ਾਇਦ ਕੋਈ ਇੱਕਾ ਦੁੱਕਾ ਲੋਕ ਕਰਦੇ ਹੋਣਗੇ, ਲੇਕਿਨ ਅਸੀਂ ਤੇ ਇੱਕ ਪੋਜ਼ੀਟਿਵ ਇਮੇਜ ਦਿਖਾਉਂਦੇ ਨਾ, ਅਸੀਂ ਇੱਕ ਜਿਹੜੀ ਹੈ ਅੱਛੀ ਜਿਹੜਾ ਪਹਿਲੂ ਹੈ ਉਹ ਦਿਖਾਉਂਦੇ ਹੈਗੇ। ਉਸ ਦੇ ਉੱਤੇ ਵੀ ਹੁਣ ਪਤਾ ਨਹੀਂ ਉਹ ਜਿਹੜੇ Sikh ਵੀਰ ਹੈ, ਭੈਣਾਂ ਜੋ ਵੀ ਹੈ, ਉਹਨਾਂ ਨੇ ਫੇਕ ਆਈਡੀਆਂ ਬਣਾਈਆਂ ਹੈ ਜਾਂ ਉਹ ਜੈਨੂਅਨ ਹੈਗੇ ਆ, ਇਹ ਉਹੀ ਜਾਣਦੇ ਹੈਗੇ ਆ। ਜਦੋਂ ਵੀ ਕੋਈ ਇਸ ਤਰ੍ਹਾਂ ਦੀ ਵੀਡੀਓ ਪਾਈ ਹੈ ਮੈਂ ਆਪਣੇ ਚੈਨਲ ਦੇ ਉੱਤੇ ਜਿਹਦੇ ਵਿੱਚ ਸਿੱਖੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੁੰਦਾ ਜਾਂ ਸਿੱਖੀ ਦੇ ਜਿਹੜੇ ਵਿਚਾਰ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੁੰਦਾ, ਤੇ ਉਹਦੇ ਵਿੱਚ ਲਾਜ਼ਮੀ ਐਸੇ ਲੋਕ ਕਮੈਂਟ ਕਰਦੇ ਆ ਕਿ ਤੁਸੀਂ Sikh ਕਿਉਂ ਨਹੀਂ ਬਣ ਜਾਂਦੇ ਹੈਗੇ, ਤੁਸੀਂ ਆਪਣੇ ਮਜ਼ਹਬ ਨੂੰ ਕਿਉਂ ਨਹੀਂ ਪ੍ਰਮੋਟ ਕਰਦੇ, ਤੁਹਾਨੂੰ ਉਹ ਨਹੀਂ ਚੰਗਾ ਲੱਗਦਾ ਹੈਗਾ। ਕਿ ਉਹਨਾਂ ਦੀ ਨੈਗੇਟਿਵਿਟੀ ਚੈੱਕ ਕਰੋ, ਉਹਨਾਂ ਨੂੰ ਸਾਡਾ ਬੋਲਣਾ ਜਿਹੜਾ ਵਾ ਨਾ ਸਿਰਫ ਉਹ ਉਸ 'ਤੇ ਉਹ ਦੇਖਣ ਦੇ ਹੁੰਦੇ ਕਿ ਅਸੀਂ ਮੁਸਲਮਾਨ ਹੈ ਜਾਂ ਅਸੀਂ Sikh ਹੈਗੇ ਹਾਂ। ਉਹ ਇਹ ਨਹੀਂ ਦੇਖਣ ਦੇ ਹੁੰਦੇ ਕਿ ਇਹ ਜਿਹੜਾ ਗੱਲ ਹੋ ਰਹੀ ਹੈ ਇਹ ਗੱਲ ਅੱਛਾਈ ਦੀ ਗੱਲ ਹੋ ਰਹੀ ਹੈ, ਤੇ ਅੱਛਾਈ ਜਿਹੜੀ ਹੈ ਉਹ ਕਿਸੇ ਵੀ ਧਰਮ ਦੀ ਭਾਵੇਂ ਹੋਵੇ, ਅਗਰ ਬਿਆਨ ਕੀਤੀ ਜਾਏਗੀ ਤਾਂ ਉਹ ਅੱਛਾਈ ਰਹੇਗੀ। ਇਹਦੇ ਵਿੱਚ ਇਨਸਾਨੀਅਤ ਦਾ ਭਲਾ ਹੈ, ਉਹ ਚਾਹੇ ਜਿਹੜਾ ਮਰਜ਼ੀ ਧਰਮ ਬਿਆਨ ਕਰਨ ਦਿਆ ਹੈਗਾ ਵਾ ਤੇ ਉਹ ਉਹਦੇ ਨਾਲ ਇਨਸਾਨੀਅਤ ਨੂੰ ਫਾਇਦਾ ਪਹੁੰਚਦਾ ਤੇ ਉਹ ਚੰਗੀ ਗੱਲ ਹੈਗੀ ਹੈ। ਦੇਖੋ, ਇੱਥੇ ਮੈਂ ਇੱਕ ਮਿਸਾਲ ਦੇਵਾਂਗੀ ਕਿ ਭੋਜਨ ਹੈ ਨਾ, ਉਹਦੇ ਨਾਲ ਮਨੁੱਖ ਭੁੱਖ ਮਿਟਾਉਂਦਾ ਹੈ। ਉਹ ਭੋਜਨ ਜਿਹੜਾ ਉਹ ਮੁਸਲਮਾਨ ਦੀ ਭੁੱਖ ਵੀ ਮਿਟਾਉਂਦਾ ਹੈ, ਉਹ ਈਸਾਈ ਦੀ ਭੁੱਖ ਵੀ ਮਿਟਾਉਂਦਾ ਹੈ, ਉਹ ਹਿੰਦੂ ਦੀ ਭੁੱਖ ਵੀ ਮਿਟਾਉਂਦਾ ਤੇ ਉਹ Sikh ਦੀ ਵੀ ਮਿਟਾਉਂਦਾ, ਕਿਉਂਕਿ ਉਹਦਾ ਕੰਮ ਹੀ ਇਹ ਹੈ ਭੁੱਖ ਨੂੰ ਖਤਮ ਕਰਨਾ। ਉਹ ਇਹ ਨਹੀਂ ਦੇਖਦਾ ਕਿ ਖਾਣ ਵਾਲਾ ਅੱਗੇ ਕਿਹੜਾ ਹੈ, ਇਹਦੀ ਮੈਂ ਮਿਟਾਉਣੀ ਕਿ ਨਹੀਂ ਮਿਟਾਉਣੀ। ਕੱਪੜਾ ਹੈ ਜਿਹੜਾ ਅਸੀਂ ਆਪਣੇ ਸਰੀਰ 'ਤੇ ਪਾਈਦਾ ਹੈ, ਉਹਦਾ ਕੰਮ ਹੈ ਢੱਕਣਾ। ਉਹ ਜਿਹੜਾ ਮਰਜ਼ੀ ਧਰਮ ਨਾਲ ਮੰਨਣੇ ਵਾਲਾ ਵਾ ਉਹ ਪਾਏਗਾ, ਉਹਦੇ ਨਾਲ ਉਹਦਾ ਸਰੀਰ ਢੱਕਣਾ ਹੀ ਢੱਕਣਾ ਹੈ।
ਤੇ ਜਿਹੜੀ ਨੇਕੀ ਅੱਛੀ ਗੱਲ ਹੈ, ਨੇਕੀ ਵਾਲੀ ਗੱਲ ਹੈ, ਉਹਨੇ ਭਲਾ ਕਰਨਾ ਹੀ ਕਰਨਾ, ਉਹ ਚਾਹੇ ਜਿਸ ਮਰਜ਼ੀ ਧਰਮ ਦੀ ਹੈ, ਉਹਦੇ ਨਾਲ ਇਨਸਾਨੀਅਤ ਨੂੰ ਫਾਇਦਾ ਹੋਣਾ ਹੀ ਹੋਣਾ। ਇਹ ਗੱਲ ਸਪਸ਼ਟ ਹੈ, ਇਹ ਯਕੀਨੀ ਗੱਲ ਹੈ। ਲੇਕਿਨ ਅਗਲੇ ਦੀ ਜ਼ਿਹਨੀਅਤ ਤੇ ਹੁਣ ਨਿਰਭਰ ਕਰਦਾ ਹੈਗਾ ਵਾ ਕਿ ਉਹ ਕਿਸ ਜ਼ਿਹਨ ਦਾ ਇਨਸਾਨ ਹੈਗਾ ਵਾ, ਉਹ ਕਿਸ ਤਰ੍ਹਾਂ ਦੀ ਸੋਚ ਰੱਖਦਾ ਹੈਗਾ ਵਾ। ਅਗਰ ਤੇ ਉਹ ਕੁਸ਼ਾਦਾ ਜ਼ਿਹਨ ਦਾ ਹੋਏਗਾ, ਵਾਕਈ ਆਪਣੇ ਗੁਰੂ ਸਾਹਿਬਾਨ ਤੇ ਨਬੀਆਂ ਪੈਗੰਬਰਾਂ ਤੇ ਈਮਾਨ ਰੱਖਣ ਵਾਲਾ ਹੋਏਗਾ, ਤੇ ਉਹ ਉਸ ਚੀਜ਼ ਨੂੰ ਖੁਸ਼ ਦਿਲੀ ਨਾਲ ਕਬੂਲ ਕਰੇਗਾ। ਲੇਕਿਨ ਅਗਰ ਉਹ ਤੰਗ ਜ਼ਿਹਨ ਦਾ ਮਾਲਕ ਹੋਏਗਾ, ਇਹ ਜਿਹੜੇ ਪਖੰਡੀ ਬਾਬੇ ਆ ਉਹਨਾਂ ਦੇ ਪਿੱਛੇ ਲੱਗਣ ਵਾਲਾ ਹੋਏਗਾ, ਤੇ ਫਿਰ ਉਹ ਇਸ ਚੀਜ਼ ਨੂੰ ਇਸੇ ਤਰ੍ਹਾਂ ਹੀ ਨੈਗੇਟਿਵ ਨਾਲ ਦੇਖੇਗਾ, ਨਜ਼ਰ ਨਾਲ, ਔਰ ਨੈਗੇਟਿਵ ਕਮੈਂਟ ਹੀ ਕਰੇਗਾ। ਇੱਥੇ ਮੈਨੂੰ ਹਜ਼ਰਤ ਅਲੀ ਦਾ ਇੱਕ ਕੌਲ ਯਾਦ ਆ ਰਿਹਾ, ਉਹਨਾਂ ਨੇ ਫਰਮਾਇਆ ਹੈ ਕਿ ਜਿਹੜੀ ਇਲਮ ਹੈ ਨਾ, ਉਹ ਕਿਸੇ ਦੀ ਮਿਰਾਸ ਨਹੀਂ ਹੈ, ਜਿੱਥੋਂ ਵੀ ਲੱਭੇ ਲੈ ਲਓ। ਤੇ ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਜਿਹੜਾ ਇਲਮ ਹੈ ਨਾ, ਉਹਦੇ ਵਾਸਤੇ ਜ਼ਰੂਰੀ ਨਹੀਂ ਕਿ ਤੁਸੀਂ ਜਿਹੜਾ ਤੁਹਾਡੇ ਧਰਮ ਨਾਲ ਤਾਲੁਕ ਰੱਖਦਾ ਤੁਸੀਂ ਉਹਦੇ ਕੋਲੇ ਲਵੋ। ਜਿਹਦੇ ਨਾਲ ਤੁਹਾਡਾ ਭਲਾ ਹੋਣ ਡਿਆ, ਤੁਹਾਡੀ ਦੁਨੀਆ ਸਵਰਨ ਡਈ ਹੈ, ਤੁਹਾਨੂੰ ਰੱਬ ਦੀ ਖੁਸ਼ੀ ਹਾਸਲ ਹੋਣ ਦੀ, ਜਿੱਥੋਂ ਵੀ ਮਿਲਣ ਡਿਆ ਉਹਨੂੰ ਲਾਜ਼ਮੀ ਲਵੋ। ਬਹਰਹਾਲ ਵੀਰੋ, ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।